ਅੰਮ੍ਰਿਤਸਰ ਦਾ ਮਸ਼ਹੂਰ ਜਿਹੜਾ ਨਾਸ਼ਤਾ ਹੈ ਹਾਂਜੀ ਲੁਧਿਆਣੇ ਵਿੱਚ ਲੈ ਕੇ ਆਏ ਹੋਏ ਹਾਂ ਹਾਂਜੀ ਕਿੰਨਾ ਕ ਟਾਈਮ ਹੋ ਗਿਆ ਇੱਥੇ ਲਿਆਂਦੇ ਨਾ ਕੋਲ ਪੰਜ ਹੋ ਗਿਆ ਜੀ 5 ਸਾਲ ਹੋ ਗਏ ਸਭ ਤੋਂ ਪਹਿਲਾਂ ਤੋਂ ਮੇਰਾ ਨਾਂ ਚੱਲਦਾ ਗੁਰਨਾਮ ਅੰਬਰਸਰੀਆ ਬਿਲਕੁਲ ਨਾਂ ਬਾਤ ਕੀ ਜਿਹੜੀ ਅੰਬਰ ਸਾਹਿਬ ਤੋਂ ਮਸਾਲੇ ਬਲੌਕ ਅਸੀਂ ਅੰਬਰ ਸਾਹਿਬ ਤੋਂ ਕਰਦੇ ਹਾਂ ਲੱਕੜ ਬਲੌਕ ਅਸੀਂ ਅੰਬਰ ਸਾਹਿਬ ਤੋਂ ਕਰਦੇ ਹਾਂ ਹਰ ਚੀਜ਼ ਅਸੀਂ ਅੰਬਰ ਸਾਹਿਬ ਤੋਂ ਬਲੌਕ ਕਰਦੇ ਹਾਂ ਤੇ ਜਿਹੜੀ ਲੱਕੜ ਆਪਾਂ ਲੱਕੜ ਵਾਲੇ ਯੂਜ਼ ਕਰਦੇ ਹਾਂ ਅੱਜ ਕੱਲ ਬਹੁਤ ਟੈਕਨੋਲੋਜੀ ਯੂਜ਼ ਆਈ ਜਾਂਦੀ ਹੈ ਵੀ ਬਿਜਲੀ ਵਾਲੇ ਵਰਤੀਆਂ ਹਮ ਅਸੀਂ ਆਪਣੇ ਤਰੀਕੇ ਨਾਲ ਚੱਲਦੇ ਹਾਂ ਜੋ ਟੈਕਨੋਲੋਜੀ ਦਾ ਟੇਸ ਤੋਂ ਉਹਦਾ ਟੇਸ ਨਹੀਂ ਹੈਗਾ ਗੈਸ ਦਾ ਟੇਸ ਨਹੀਂ ਹੈਗਾ ਲੱਕੜ ਅਸੀਂ ਵਰਤਦੇ ਤੰਦੂਰੀ ਉਹ ਦਜੀ ਕਿੱਕੜ ਮੁੱਢੀ ਅੱਛਾ ਜੀ ਕਿੱਕੜ ਦੀ ਮੁੱਢੀ ਦੇਸੀ ਵਰਤ ਹੈ ਹੋਰ ਕੋਈ ਲੱਕੜ ਕੋਲਾ ਨਹੀਂ ਵਰਤ ਜਾਂ ਨਹੀਂ ਵਰਤਦੇ ਕਿੱਕੜ ਨੇ ਉਹ ਦਜੀ ਤਾਲੀ ਨਹੀਂ ਇਸ ਪੈਦਾ ਨਹੀਂ ਵਰਤਦੇ ਕੋਈ ਦੇਸੀ ਕਿੱਕੜ ਕਿੱਤਰੀ ਮਿਲੋਗੇ ਤਾਂ ਮੈਂ ਜਿੱਥੇ ਮੇਰੇ ਸਟਾਲ ਤੇ ਜਾਓਗੇ ਜਾਂ ਮੇਰੀ ਕੈਟਰਿੰਗ ਦਾ ਕੰਮ ਆ ਉੱਥੇ ਤੁਹਾਨੂੰ ਸਾਰੀ ਕਿੱਕੜ ਦੇਸੀ ਮਿਲੇਗੀ ਇਸ ਤੋਂ ਇਲਾਵਾ ਹੋਰ ਆਪਣੇ ਕੋ ਕੀ ਹੁੰਦਾ ਹੋਰ ਹੈ ਲੱਛਾ ਪਰੌਂਠਾ ਲੱਛਾ ਪਰੌਂਠਾ ਇਹ ਤਾਂ ਸ਼ਹਿਰੀ ਡਿਸ਼ ਆ ਗਈ ਵਸ ਇਹਨਾਂ ਲੱਛਾ ਪਰੌਂਠਾ ਨਹੀਂ ਇਹ ਸਾਡੀ ਅੰਮ੍ਰਿਤਸਰ ਦੀ ਦੇਸੀ ਹੈ ਜੀ ਇਹ ਵੀ ਅਸੀਂ ਅੰਮ੍ਰਿਤਸਰ ਤੋਂ ਯੂਜ਼ ਕਰਦੇ ਹਰ ਚੀਜ਼ ਆਟਾ ਆਟਾ ਸਾਡਾ ਸਾਨੂੰ ਉੱਧਰ ਤੋਂ ਹੀ ਆਉਂਦਾ ਸਾਰ ਇਹ ਹੈਗੀ ਆ ਦੇਖ ਤਾਂਬੇ ਦੇ ਤਾਂਬੇ ਦੇ ਮੁਰਤਾਂ ਅਸੀਂ ਇਹਦੇ ਦੀ ਤਿਆਰ ਕਰਦੇ ਆਂ ਔਰ ਲੱਕੜ ਤੇ ਹੀ ਕਰਦੇ ਆਂ ਕੋਈ ਇਹਦੀ ਵੀ ਗੈਸ ਤੇ ਕਰਨਾ ਜਾਂ ਕਿਤੇ ਕਰਨਾ ਇਹ ਲੱਕੜ ਤੇ ਹੀ ਤਿਆਰ ਕਰਦੇ ਆਂ ਇਹ ਕਿੰਨਾ ਕੁ ਟਾਈਮ ਲੈ ਲੈਂਦੀ ਅੰਕਲ ਬਣਨ ਵਾਸਤੇ ਯਾਨੀ ਕਹ ਲੋ ਇਹ 5-6 ਘੰਟੇ ਲੈ ਲੈਂਦੀ ਸਾਰ ਇਹ ਮੇਰੀ ਹਰੇ ਪਿਆਜ਼ ਦੀ ਚਟਣੀ ਕਿਆ ਬਾਤ ਹੈ ਇਹ ਚ ਮੇਰਾ ਪ੍ਰੋਪਰ ਤਰੀਕੇ ਨਾਲ ਪਿਆਜ਼ ਭੂਕਾਂ ਵਾ ਕੇ ਹਾਂਜੀ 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 ਪ੍ਰੋਪਰ ਤਿਆਰ ਆ ਇਹ ਲੈ ਓਏ ਫਿਰ ਛੋਲੇ ਆ ਜੀ ਇਹ ਬਿਨਾ ਪਿਆਜ਼ ਤੋਂ ਹਮ ਬਿਨਾ ਟਮਾਟਰ ਤੋਂ ਬਿਨਾ ਲਸਣ ਤੋਂ ਰੈਡੀ ਹੁੰਦੇ ਦੇਖੋ ਜੀ ਇਹ ਅੰਬਸਰੀ ਨਾਲ ਹਾਂਜੀ ਇਹ ਆ ਜੀ ਅੰਬਸਰੀ ਨਾਲ ਓਏ ਹੋਏ ਬਿਲਕੁਲ ਰੈਡੀ ਹੈ ਕਿਆ ਬਾਤ ਹੈ ਜੀ ਕਿਹਦੀ ਸਿੱਧ ਬਿਲਕੁਲ ਕਿਹਦੀ ਸਪਰਾਉਠਾ ਲਵਾਜ ਹੈ ਵੈਰਾਈਟੀ ਆ ਸਾਡਾ ਜੀ ਮਿਕਸ ਨਾਲ 50 ਰੁਪਏ ਦਾ ਜੇ ਪਨੀਰ ਵਾਲਾ ਨਾਲ 70 ਰੁਪਏ ਦਾ ਜੇ ਤੇ ਡਾਈ ਫਰੂਟ ਨਾਲ 90 ਰੁਪਏ ਦਾ ਅੱਛਾ ਜੀ ਤੇ ਦੇਸੀ ਘਿਓ ਦਾ ਮੱਛੇ ਵਾਲਾ ਪਰੌਂਠਾ 60 ਰੁਪਏ ਦਾ ਜੇ ਤੇ 70 ਰੁਪਏ ਦੀ ਲੱਸੀ ਹੈ ਤੇ 70 ਰੁਪਏ ਦਾ ਆਟੇ ਵਾਲਾ ਤੇ ਉਹ ਰਾਟਿਆ ਲੋਕੇਸ਼ਨ ਸਾਡੀ ਹੈਗੀ ਹੈ ਜੀ ਦਾਣਾ ਮੰਡੀ ਬਾਦਰਕੇ ਰੋਡ ਜੈਮਸ ਸਕੂਲ ਨਜ਼ਦੀਕ ਜਲੰਧਰ ਬਾਈਪਾਸ ਆ ਸਾਡੇ ਦਾ ਅੰਕਲ ਜੀ ਹੁੰਦੇ ਨੇ ਸੱਸੀ ਕਾਲ ਅੰਕਲ ਜੀ ਸੱਸੀ ਕਾਲ ਜੀ ਕੀ ਹਾਲ ਹੈ ਜੀ ਠੀਕ ਠਾਕ ਹੈ ਜੀ ਵਧੀਆ ਜੀ ਤੇ ਅੰਕਲ ਜਿਹੜਾ ਕਹਿ ਲੋ ਅੰਮਰਸਰ ਦਾ ਮਸ਼ਹੂਰ ਜਿਹੜਾ ਨਾਸ਼ਤਾ ਹਾਂਜੀ ਲੁਧਿਆਣੇ ਵਿੱਚ ਲੈ ਕੇ ਆਏ ਹੋਏ ਹਾਂ ਹਾਂਜੀ ਕਿੰਨਾ ਕ ਟਾਈਮ ਹੋ ਗਿਆ ਇੱਥੇ ਲਿਆਉਣ ਦੇ ਨਾਲੋਂ ਪੰਜ ਹੋ ਗਿਆ ਜੀ 5 ਸਾਲ ਹੋ ਗਏ ਜੀ ਹੂੰ ਸਭ ਤੋਂ ਪਹਿਲਾਂ ਤੋਂ ਮੇਰਾ ਨਾਮ ਚੱਲਦਾ ਗੁਰਨਾਮ ਅੰਬਰਸਰੀਆ ਸਪੈਸ਼ਲ ਨਾਮ ਹੂੰ ਮੈਂ 5 ਸਾਲ ਤੋਂ ਇੱਥੇ ਆ ਰਿਹਾ ਹਾਂ ਸਾਨੂੰ 5 ਸਾਲ ਹੋ ਗਏ ਤੇ ਕੰਮ ਕਰਦੇ ਆਂ ਸਾਡਾ ਹਰ ਚੀ ਜਿਹੜੀ ਅੰਬਰਸਰ ਤੋਂ ਮਸਾਲੇ ਬਲੋਕ ਅਸੀਂ ਅੰਬਰਸਰ ਤੋਂ ਕਰਦੇ ਆਂ ਲੱਕੜ ਬਲੋਕ ਅਸੀਂ ਅੰਬਰਸਰ ਤੋਂ ਕਰਦੇ ਆਂ ਹਰ ਚੀਜ਼ ਅਸੀਂ ਅੰਬਰਸਰ ਤੋਂ ਬਲੋਕ ਕਰਦੇ ਆਂ ਯਾਨੀ ਕਿ ਅੰਕਲ ਜਿੱਦਾਂ ਕਹਿ ਲੋ ਜਿਹੜਾ ਕੁਲਚੇ ਹੁੰਦੇ ਹਨਾ ਇਹ ਜਦੋਂ ਅੰਬਰਸਰ ਜਿਹੜੇ ਕਹ ਲੋ ਜਦੋਂ ਤੰਦੂਰ ਚ ਲੱਗਦੇ ਨੇ ਐਂ ਜਦੋਂ ਮੱਠੀ ਮੱਠੀ ਸੇਕ ਦੇ ਉੱਤੇ ਕੁਲਚਾ ਪੱਕਦਾ ਫੇਰ ਇਹਦਾ ਸੁਆਦ ਆਉਂਦਾ ਤੇ ਜਿਹੜੀ ਲੱਕੜ ਆਪਾਂ ਲੱਕੜ ਵਾਲੇ ਯੂਜ਼ ਕਰਦੇ ਆਂਗੇ ਅੱਜ ਕੱਲ ਬਹੁਤ ਟੈਕਨੋਲੋਜੀ ਯੂਜ਼ ਆਈ ਜਾਂਦੀ ਐ ਵੀ بجلی ਵਾਲੇ ਵਰਤੀ ਜਾਂਦੇ ਅਸੀਂ ਆਪਣੇ ਤਰੀਕੇ ਨਾਲ ਚੱਲਦੇ ਆਂ ਜੋ ਟੈਕਨੋਲੋਜੀ ਦਾ ਟੇਸ ਤਾਂ ਉਹਦਾ ਟੇਸ ਨਹੀਂ ਹੈਗਾ ਹਾਂਜੀ ਗੈਸ ਦਾ ਟੇਸ ਨਹੀਂ ਹੈਗਾ ਲੱਕੜ ਨਾਲ ਅਸੀਂ ਵਰਤਦੇ ਆਂ ਤੰਦੂਰੀ ਉਹ ਦੀ ਕਿੱਕੜ ਮੁੱਡੀ ਅੱਛਾ ਜੀ ਕਿਕਰ ਦੀ ਮੁੱਢੀ ਦੇਸੀ ਵਰਤ ਹੈ ਹੋਰ ਕੋਈ ਲੱਕੜ ਦਾ ਕੋਲਾ ਨਹੀਂ ਚਾਹਨੇ ਵਰਤਦੇ ਕਿਕਰ ਨੇ ਬਹੁਤ ਜੀ ਤਾਲੀ ਨਹੀਂ ਇਸ ਪੈਦਾ ਨਹੀਂ ਵਰਤਦੇ ਸਰ ਕੋ ਦੇਸੀ ਕਿੱਕਰੀ ਮਿਲੋਗੇ ਤਾਂ ਮੈਂ ਜਿੱਥੇ ਮੇਰੇ ਸਟਾਲ ਤੇ ਜਾਓਗੇ ਜਾਂ ਮੇਰੀ ਕੈਟਰਿੰਗ ਦਾ ਕੰਮ ਆ ਉੱਥੇ ਵੀ ਤੁਹਾਨੂੰ ਸਾਰੀ ਕਿੱਕਰ ਦੇਸੀ ਮਿਲੇਗੀ। ਕੀ ਆਵਾਜ਼ ਹੈ ਐਂਗਲ ਇੱਕ ਵਾਰ ਮੈਨੂੰ ਆਓ ਨਾਲ ਚੱਲਦੇ ਆਪਾਂ ਹਨਾ ਦਿਖਾਓ ਇੱਕ ਵਾਰੀ ਵੀ ਜਿਹੜੇ ਛੋਲੇ ਨੇ ਜਿਹੜੀ ਚਟਨੀ ਹੈ ਕਿਉਂਕਿ ਅੰਮ੍ਰਿਤਸਰ ਜਿਹੜੇ ਛੋਲੇ ਗੁਲਚੇ ਨੇ ਚਟਨੀ ਕਰਕੇ ਜਿਆਦਾ ਮਸ਼ਹੂਰ ਨਹੀਂ ਜਦੋਂ ਤੱਕ ਚਟਨੀ ਦਾ ਸਵਾਦ ਨਹੀਂ ਨਾ ਹੁੰਦਾ। ਸਰ ਜਿਹੜੇ ਲੋਕਲ ਨਾਲ ਲਾਉਂਦੇ ਆ ਨਾ ਹੂੰ ਉਹ ਲਾਲ ਮਿਰਚ ਤੇ ਲੂਣ ਵਰਤ ਕੇ ਦਿੱਤੇ ਜਾਂਦੇ ਆ ਬਿਲਕੁਲ ਮੈਂ ਬਿਲਕੁਲ ਕੁਆਂਟੀਟੀ ਤੇ ਕੁਆਂਟੀਟੀ ਮੇਰੀ ਇਹ ਆ ਹਰਾ ਪਿਆਜ਼ ਦੀ ਚਟਨੀ ਹੋਏਗੀ ਹਾਂਜੀ ਨਾਲ ਪਦੀਨਾ ਹੋਏਗਾ ਇਮਲੀ ਦੀ ਚਟਨੀ ਹੋਏਗੀ ਨਾਲ ਆਲੂ ਮਿਕਸ ਹੋਣਗੇ ਇਸ ਤੋਂ ਸਭ ਤੋਂ ਬੈਸਟ ਹੋਊਗਾ ਚਟਨੀ ਦਾ ਸਾਡਾ ਭੋਕਾਂ ਵਾਲੀ ਚਟਨੀ ਬਣਾਈ ਹੋਈ ਹੈ ਭੋਕਾਂ ਵਾਲੀ ਹਰੇ ਪਿਆਜ਼ ਦੀ ਚਟਨੀ ਆਓ ਦੇਖਦੇ ਆ ਨਾ ਵੀ ਜਦੋਂ ਵੇਖਾਂਗੇ ਫੇਰ ਹੀ ਪਤਾ ਲੱਗੂ ਕਿ ਅਸਲ ਵਿੱਚ ਗੱਲਬਾਤ ਕਿਸ ਹਿਸਾਬ ਨਾਲ ਹੈਗੀ ਆ ਜਰੂਰ ਜੀ ਜਰੂਰ ਤੇ ਅਗਲੇ ਇਸ ਤੋਂ ਇਲਾਵਾ ਹੋਰ ਆਪਣੇ ਕੋ ਕੀ ਹੁੰਦਾ ਹੋਰ ਵੀ ਲੱਛਾ ਪਰੌਂਠਾ ਲੱਛਾ ਪਰੌਂਠਾ ਹਾਂਜੀ ਇਹ ਤਾਂ ਸ਼ਹਿਰੀ ਡਿਸ਼ ਆ ਗਈ ਵਸ ਇਹਨਾਂ ਲੱਛਾ ਪਰੌਂਠਾ ਨਹੀਂ ਇਹ ਸਾਡੀ ਅੰਮ੍ਰਿਤਸਰ ਦੀ ਦੇਸੀ ਹੈ ਜੀ ਇਹ ਵੀ ਅਸੀਂ ਅੰਮ੍ਰਿਤਸਰ ਤੋਂ ਯੂਜ਼ ਕਰਦੇ ਹਰ ਚੀਜ਼ ਆਟਾ-ਉਟਾ ਸਾਡਾ ਸਾਰਾ ਉੱਧਰ ਤੋਂ ਹੀ ਹੁੰਦਾ ਮੈਨੂੰ ਦਿਖਾਓ ਮੈਨੂੰ ਹਨਾ ਵੀ ਕੇ ਛੋਲੇ ਕਿੱਦਾਂ ਤਿਆਰ ਕੀਤੇ ਜਾਂਦੇ ਨੇ ਮਾਂਵਾ ਦੀ ਦਾਲ ਕੇ ਹਿਸਾਬ ਦੀ ਬਣੀ ਹੁੰਦੀ ਆ ਸਰ ਇਹ ਹੈਗੀ ਆ ਦੇਖ ਤਾਂਬੇ ਦੇ ਤਾंबे ਦੇ ਮੁਰਤ ਹਾਂਜੀ ਅਸੀਂ ਇਹਦੇ ਜੀ ਤਿਆਰ ਕਰਦੇ ਹਾਂ ਔਰ ਲੱਕੜ ਤੇ ਹੀ ਕਰਦੇ ਹਾਂ ਤੋ ਇਹ ਦੀ ਵੀ ਗੈਸ ਤੇ ਕਰਨਾ ਜਾਂ ਕਿਤੇ ਕਰਨਾ ਇਹ ਲੱਕੜ ਦੀ ਚਾਰ ਕਰਦੇ। ਇਹ ਹੈ ਕਿ ਤਾਂਬੇ ਦੇ ਵਿੱਚ ਦਾਇਕ ਦਾਲ ਪਾਉਂਦੀ ਆ। ਮੱਠੀ-ਮੱਠੀ ਦੇ ਰਹੀ ਆ ਮੱਠੀ ਅਸਕੇ। ਕਿਆ ਬਾਤ ਹੈ ਜੀ। ਇੱਕ ਵਾਰੀ ਚਲਾ ਕੇ ਵਿਖਾ ਦਿਓ ਨਾ ਮੈਨੂੰ ਵੀ। ਆ ਜਾ ਕਿ ਇਹ ਕਿੰਨਾ ਕ ਟਾਈਮ ਲੈ ਲੈਂਦੀ ਅੰਕਲ ਬਣਨ ਵਾਸਤੇ ਯਾਨੀ ਕਹ ਲੋ। ਇਹ 5-6 ਘੰਟੇ ਲੈ ਲੈਂਦੀ ਹੈ। 5-6 ਘੰਟੇ। ਹਾਂ ਜੀ। ਯਾਨੀ ਕਿ ਇਹਨੋਂ ਵਿੱਚ ਮੱਠੀ-ਮੱਠੀ ਆਗ ਤੇ ਤਾਂਬੇ ਦੇ ਬਰਤਨ ਚ ਬਣਦੀ। ਇਹਨੂੰ ਲਾ ਕੇ ਭੋਲਣਾ ਪੈਂਦਾ ਹੁਣ ਇੱਕ। ਭੋਲ ਜਾਈਦਾ ਜੀ ਬਸ। ਵੇ ਬਸ ਆ ਘੜੀ ਜਾਵੇ। ਤੇ ਮੈਨੂੰ ਛੋਲੇ ਵੀ ਦਿਖਾ ਦਿਓ ਇੱਕ ਵਾਰੀ ਕਿਉਂਕਿ ਗੱਲ ਆਪਾਂ ਕਰਨੇ ਆ ਜਿਹੜਾ ਨਾਸ਼ਤਾ ਛੋਲੇ ਕੁਲਚੇ ਤੇ ਛੋਲੇ ਨਾ ਵਿਖਾਈਏ ਇਦਾਂ ਕਿਦਾਂ ਹੋ ਸਕਦਾ ਸਰ ਇਹ ਮੇਰੀ ਇਹ ਹਰੇ ਪਿਆਜ਼ ਦੀ ਕਟਣੀ ਕਿਆ ਬਾਤ ਹੈ ਇਹ ਚ ਮੇਰਾ ਪ੍ਰੋਪਰ ਤਰੀਕੇ ਨਾਲ ਪਿਆਜ਼ ਭੂਕਾ ਵਾ ਕੇ ਹਾਂਜੀ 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 ਪ੍ਰੋਪਰ ਤਿਆਰ ਹੈ ਇਹ ਲੋ ਓਏ ਸਰ ਛੋਲੇ ਆ ਜੀ ਇਹ ਬਿਨਾ ਪਿਆਜ਼ ਤੋਂ ਹਮ ਬਿਨਾ ਟਮਾਟਰ ਤੋਂ ਬਿਨਾ ਲਸਣ ਤੋਂ ਰੈਡੀ ਹੁੰਦੇ ਆ ਜੀ। ਕੀ ਬਾਤ ਹੈ। ਇਹ ਕੋਈ ਚਲਾ ਕੇ ਵਿਖਾ ਦਿਓ ਨਾ। ਇਹ ਵੀ ਅੰਗਲ ਕਿਦਾਂ ਵੀ ਤੰਦੂਰ ਤੇ ਪਕਦੇ ਨੇ ਲੱਕੜ ਤੇ। ਵੇਖ ਸਾਡੇ ਵੀ ਕੀ ਆ ਜਵਰਤ ਕਿ ਪ੍ਰੋਪਰ ਇਦਾਂ ਬਤਲੇ ਬਤਲੇ ਨਹੀਂ ਆ ਨਾ। ਗਰੇਵੀ ਟਾਈਪ। ਗਰੇਵੀ ਟਾਈਪ। ਮੈਨੂੰ ਕੋਲਚਾ ਵੀ ਕੋਲਚਾ ਵੀ ਵਿਖਾਓ ਇੱਕ ਵਾਰ ਇਹ ਵੀ ਕੁਲਚਾ ਕਹਿ ਲੋ। ਕੁਲਚੇ ਕਰਕੇ ਹੁਣ ਜਿਹੜੀ ਆਪਾਂ ਚਟਨੀ ਵੀ ਵੇਖ ਲਈ ਆ। ਹੂੰ। ਛੋਲੇ ਵੀ ਵੇਖ ਲਏ ਨੇ। ਹੁਣ ਇੱਕ ਵਾਰੀ ਇਹ ਕੁਲਚਾ ਵਿਖਾਓ ਨਾ। ਠੀਕ। ਵੇਖੋ ਜੀ ਇਹ ਅੰਮ੍ਰਿਤਸਰ ਦਾ। ਹਾਂਜੀ। ਹੈ ਜੀ ਅੰਬਸਰੀ ਨਾਲ ਓਏ ਹੋਏ ਬਿਲਕੁਲ ਰੈਡੀ ਹੈ। ਕਿਆ ਬਾਤ ਹੈ ਜੀ। ਕਿ ਰੀਫੀ ਬਿਲਕੁਲ ਕਰੀਤੀ। ਨਿਕਲ ਆਪਰਾ ਉਠਾ ਲਵਾਇਆ। ਤੇ ਹੁਣ ਮੈਨੂੰ ਇੱਕ ਵਾਰੀ ਜਿਹੜੇ ਮਾਂਵਾਂ ਦੀ ਦਾਲ ਨਾਲ ਅੱਛਾ ਬਰੌਂਟ ਹੁੰਦਾ ਇੱਕ ਵਾਰੀ ਉਹ ਵੀ ਦਿਖਾਓ। ਅੱਛਾ ਨਾਲ ਇਹਦੇ ਨਾਲ ਮੱਖਣ ਦਿੱਤਾ ਜਾਂਦਾ। ਬੀਰਕਾ ਦਾ ਮੱਖਣ ਕੁਆਲਿਟੀ। ਕਿਆ ਬਾਤ ਹੈ ਜੀ। ਹੈ ਜੀ। ਕੁਆਲਿਟੀ ਵੀ ਹੈ, ਕੁਆਂਟੀਟੀ ਵੀ ਹੈ। ਮਤਲਬ ਪ੍ਰੋਪਰ ਜਿਹੜਾ ਉਹ ਗਰ ਰੱਜ ਕੇ ਜਾਂਦਾ ਨਾ ਇਹ ਕਰੇ। ਅਗਲੇ ਇੱਕ ਵਾਰੀ ਮੈਨੂੰ ਵੈਰਾਈਟੀ ਦੱਸ ਦਿਓ। ਇਹ ਕਿਹੜੀ-ਕਿਹੜੀ ਤਰ੍ਹਾਂ ਦੀ ਹੁੰਦੀ ਹੈ ਤੇ ਉਹਦਾ ਰੇਟ ਵੀ ਦੱਸ ਦਿਓ। ਠੀਕ ਹੈ ਜੀ। ਵੈਰ ਪਨੀਰ ਵਾਲਾ ਨਾਲ 70 ਰੁਪਏ ਦਾ ਜੇ ਤੇ ਡਾਈ ਫਲੂਡ ਨਾਲ 90 ਰੁਪਏ ਦਾ ਅੱਛਾ ਜੀ ਤੇ ਦੇਸੀ ਘਿਓ ਦਾ ਮਸ਼ੇ ਵਾਲਾ ਪਰੌਂਠਾ 60 ਰੁਪਏ ਦਾ ਜੇ ਤੇ 35 ਰੁਪਏ ਦੀ ਲੱਸੀ ਹੈ ਤੇ 70 ਰੁਪਏ ਦਾ ਆਟੇ ਵਾਲਾ ਪਿਓ ਰਾਟੇ ਵਾਲਾ ਤੇ ਸਭ ਤੋਂ ਜ਼ਰੂਰੀ ਗੱਲ ਇਹਨੂੰ ਖਾਣ ਵਾਸਤੇ ਆਉਣਾ ਕਿੱਥੇ ਪਈ ਹੈ ਗਾ ਲੋਕੇਸ਼ਨ ਦੱਸ ਦਿਓ ਆਪਣੇ ਲੋਕੇਸ਼ਨ ਸਾਡੀ ਹੈਗੀ ਹੈ ਜੀ ਦਾਣਾ ਮੰਡੀ ਬਾਦਰਕੇ ਰੋਡ ਜੈਂਸ ਸਕੂਲ ਨਜ਼ਦੀਕ ਜਲੰਧਰ ਬਾਈਪਾਸ ਤੇ ਟਾਈਮਿੰਗਸ ਕੀ ਕੁਝ ਹੈਗੇ ਜਾਂ ਟਾਈਮਿੰਗਸ ਸਵੇਰੇ 7 ਤੋਂ 5 ਵਜੇ ਤੱਕ ਹੈ ਠੀਕ ਹੈ ਆਪਣੇ ਲੱਛੇ ਪਰੌਂਠੇ ਦੀ ਤੇ ਜਿਹੜੀ ਛੋਲੇ ਕੋਚੇ ਦੀ ਜਿਹਨਾਂ ਦੀ ਪਲੇਟ ਬਣ ਕੇ ਤਿਆਰ ਹੋ ਚੁਈ ਸੀ ਜਿਹੜਾ ਲੱਛਾ ਪਰੌਂਠਾ ਵੇਖ ਸਕਦੇ ਹੋ ਕਿੰਦਾ ਚੰਗੀ ਤਰ੍ਹਾਂ ਕ੍ਰਿਸਪ ਕੀਤਾ ਹੋਇਆ ਹੈ ਦੀ ਲੇਅਰ ਤੁਸੀਂ ਚੈੱਕ ਕਰ ਸਕਦੇ ਹੋ ਵੀ ਪ੍ਰੋਪਰ ਕ੍ਰਿਸਪੀਨੈਸ ਹੈਗਾ ਦੇ ਅੰਦਰ ਤੇ ਇਹਦੇ ਨਾਲ ਦਾਲ ਦੇ ਅੰਦਰ ਵੀ ਇਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਘਿਓ ਵਗੈਰਾ ਪਾ ਕੇ ਦੇ ਨਾਲ ਚਟਣੀ ਆ ਆਓ ਟਰਾਈ ਕਰਦੇ ਹਾਂ ਦੱਸ ਦਿਓ ਤੁਹਾਨੂੰ ਕਿੰਦਾ ਦਾ ਹੈਗਾ ਅਸਲ ਦੇ ਵਿੱਚ ਤੇ ਤੁਹਾਨੂੰ ਲੋਕੇਸ਼ਨ ਵੀ ਦੱਸ ਦਾਂਗੇ ਐਂਡ ਤੇ ਵੀਡੀਓ ਦੇ ਵੀ ਤੁਸੀਂ ਖਾਣ ਵਾਸਤੇ ਨੂੰ ਆਉਣਾ ਕਿੱਥੇ ਹੈਗਾ ਤਾਂ ਲੈਟਸ ਹੈਵ ਅ ਬਾਈਟ ਓਹ ਇਹ ਐਨਾ ਜਬਰਦਸਤ ਕ੍ਰਿਸਪਾ ਦੇ ਅੰਦਰ ਮੇਰਾ ਦਿਲ ਕਰਾ ਮੇਰੀ ਤਾਰੀਫ ਕਰੀ ਜਾਵਾਂ ਪਰ ਐਨਾ ਜਬਰਦਸਤ ਹੈ ਕਿ ਦਾਲ ਪ੍ਰੋਪਰ ਚਲੋ ਵੀ ਪਤਾ ਲੱਗ ਰਿਹਾ ਵੀ ਕੜੀ ਹੋਈ ਹੈ ਜਿਹੜੀ ਮੱਠੇ ਮੱਠੇ ਸੇਕ ਉੱਤੇ ਤੇ ਤੁਹਾਨੂੰ ਮੈਂ ਨਾਲ ਵੀ ਦਿਖਾਉਂਗਾ ਬਟਰ ਖੋਲ ਲਈਏ ਨਾਲ ਬਟਰ ਜੂਰ ਪਾਵਾਂਗੇ ਤੇ ਦਿੱਤਾ ਤਾਂ ਇਹਨਾਂ ਨੇ ਬਾਰਡਰ ਜਿਹੜਾ ਲੱਗ ਚੁੱਕਿਆ ਹਨਾ ਬੰਦ ਤੁਹਾਨੂੰ ਵੀ ਟਰਾਈ ਦੱਸਾਂਗੇ ਵੀ ਕਿੰਦਾ ਦਾ ਹੈਗਾ ਤੁਸੀਂ ਇਹਦੀ ਵੀ ਕ੍ਰਿਸਪੀਨੈਸ ਚੈੱਕ ਕਰ ਸਕਦੇ ਹੋ ਵੀ ਕਿੰਨਾ ਜ਼ਬਰਦਸਤ ਦਾ ਕ੍ਰਿਸਪ ਹੈਗਾ ਤੇ ਇਹਦੇ ਅੰਦਰ ਫਿਲਿੰਗ ਤੁਸੀਂ ਦੇਖ ਸਕਦੇ ਹੋ ਵੀ ਪ੍ਰੋਪਰ ਫਿਲਿੰਗ ਕੀਤੀ ਹੋਈ ਆ ਲੇਅਰਿੰਗ ਕੀਤੀ ਹੋਈ ਆ ਇਹਦੀ ਤੇ ਇਹਨੂੰ ਮੱਖਣ ਦੇ ਵਿੱਚ ਡਿਪ ਕਰਕੇ ਨਾਲ ਲਾਵਾਂਗੇ ਚਟਣੀ ਕਿਉਂਕਿ ਜੇ ਅੱਪਾ ਚਟਣੀ ਨਾਲ ਲਈ ਤੇ ਫਿਰ ਨਾ ਛੋਲੇ ਖਾਦੇ ਹੋ ਜੇ ਤਾਂ ਲੈਟਸ ਹੈਵ ਅ ਬਾਈਟ ਅਗੇਨ ਹਮਮ ਕੀ ਟੇਸਟ ਹੈ ਜੀ ਤੁਸੀਂ ਵੀ ਜਰੂਰ ਟਰਾਈ ਕਰੋ ਜਿੰਨਾ ਪ੍ਰੋਪਰ ਔਥੈਂਟਿਕ ਟੇਸਟ ਹੈਗਾ ਕਿ ਅੰਮ੍ਰਸਰੀ ਟੇਸਟ ਤੇ ਲੋਕੇਸ਼ਨ ਤੁਹਾਨੂੰ ਵੀਡੀਓ ਵਿੱਚ ਦੱਸ ਦਾਂਗੇ ਵੀਡੀਓ ਨਾਲ ਜੁੜੇ ਰਹੋ ਤੇ ਐਦਾਂ ਦੀ ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਫੋਲੋ ਜਰ ਕਰ ਲਓ ਸਿਟੀ ਹੈਡਲਾਈਨਸ ਕੈਮਰਾਮੈਨ ਵਿਪਨ ਬੱਸੀ ਦੇ ਨਾਲ ਮੈਂ ਮਰਵੀਰ ਥੈਂਕ ਯੂ